ਭੇਜ।
ਭੇਜੀ ਜਾਨਾ।
ਹਾਂ ਹਾਂ, ਇਹਨੂੰ ਦੱਬ ਦਿਆ ਕਰ, ਆਹ ਦੇ। ਹਾਂ।
ਆਹ?
ਹਾਂ ਹਾਂ। ਅੱਛਾ। ਦੱਬ ਦੇ, ਜਿਹਨੂੰ ਭੇਜਣੀ ਆ ਯਾਰ, ਤੈਨੂੰ ਦੱਸੀ ਤਾਂ, ਉਹ ਤੇ ਉਹ ਕਰ ਦਿਆ ਕਰ ਤੀਰ ਜੇ ਤੇ।
ਇਹਨੂੰ?
ਓਏ ਇਹਨੂੰ ਕਾਹਨੂੰ, ਜਿਹਨੂੰ ਭੇਜਣੀ ਆ ਉਹ ਤੇ ਦੱਬ ਦੇ ਚਾਚਾ।
ਹਾਂ, ਹੁਣ ਇਹਨੂੰ ਦੱਬਾਂ?
ਓਏ ਉਹਦਾ ਡਿਲੀਟ ਹੋ ਜੂ, ਦੁਬਾਰੇ ਉਹਨੂੰ ਦੱਬਾਂ, ਕਾਹੇ ਨੂੰ ਬਾਗੀ।
ਦੋ।
ਹੋਰ ਕਰ ਗਾਹਾਂ ਜਿਹਨੂੰ ਭੇਜਣਾ।
ਜਾ। ਲੈ।
ਹੋਰ ਕਰ ਗਾਹਾਂ। ਹੁਣ ਕਿਹੜਾ ਦੱਬੇਂਗਾ ਜਿਹਨੂੰ ਬਾਗੀਆਂ?
ਦੱਬ ਤਾਂ ਦਿੱਤਾ ਹੁਣ।
ਓਏ ਆਹ ਤੀਰ ਜਿਹੇ ਵਾਲਾ ਦੱਬ ਦੇ ਹੁਣ ਜਿਹਨੂੰ ਜਾਂਦੀਆਂ ਨੇ, ਹਾਂ।
ਆਹ?
ਹਾਂ।
ਇਹ ਤੂੰ ਹੌਲੀ ਬੋਲ ਕੇ ਵੀ ਦੱਸ ਸਕਦਾ ਐਂ?
ਬੈਠਾ ਆਪਦੇ ਆਪ ਨੂੰ ਮੋਬਾਈਲ ਲਈ। ਹੁਣ ਦੁਬਾਰੇ ਭੇਜ, ਕਿਹਨੂੰ ਭੇਜ ਕਰ ਉਹ।
ਕੀ ਕਰਾਂ ਹੁਣ?
ਹੋਰ ਭੇਜ ਹੁਣ ਦੁਬਾਰੇ, ਜਿਹਨੂੰ ਦੁਬਾਰੇ ਭੇਜੇਂਗਾ।
ਭੇਜ ਤੀ ਹੁਣ ਸਾਰਿਆਂ ਨੂੰ।
ਓਏ ਸਾਰੇ ਉਹ ਜਿਹੜੇ ਮੇਰੇ ਭੇਜੇ ਉਹ ਤੇ ਉਹ ਕਲਿੱਕ ਕਰ।
ਕਿਹੜੀ ਭੇਜੀ ਤੇਰੀ?
ਤੈਨੂੰ ਕਾਹਨੂੰ ਦੀਂਹਦਾ?
ਉਹ ਭੇਜ ਤਾਂ ਦਿੱਤੀ ਹੁਣ ਯਾਰ।
ਓਏ ਹੋਰ ਭੇਜ ਗਾਹਾਂ, ਉਹਤੇ ਕਲਿੱਕ ਕਰ ਲੈ, ਭੇਜਣੀ ਤੈਨੂੰ ਆਉਂਦੀ ਨਹੀਂ।
ਤੂੰ ਭੇਜ ਲੈ, ਬੜਾ ਔਖਾ ਐ।
ਸਿਖਾਉਣਾ ਤਾਂ ਤੈਨੂੰ ਆ।
ਲੈ।
ਕੀ ਕਰਤਾ?
ਕੀ ਹੋ ਗਿਆ? ਇਹ ਕੀ ਹੋ ਗਿਆ ਓਏ?
ਹੋਰ ਹੀ ਕੁਛ ਦੱਬੀ ਜਾਂਦਾ ਯਾਰ। ਕੱਢ ਲੈ ਦੰਦ।
ਚਲ ਓਏ।
ਤੈਨੂੰ ਨਹੀਂ ਆਉਂਦਾ।
ਚੱਲ ਭੱਜ।